ਆਪਾਂ ਜਦੋਂ ਵੀ ਨਾ ਸੈਂਡਵਿਚ ਬਣਾਉਂਦੇ ਆ, ਨਾਰਮਲੀ ਆਪਾਂ ਬ੍ਰੈਡ ਯੂਜ਼ ਕਰਦੇ ਆ ਸੈਂਡਵਿਚ ਬਣਾਉਣ ਦੇ ਲਈ। ਸੋ ਅੱਜ ਆਪਾਂ ਬਣਾਵਾਂਗੇ ਨਵੀਂ ਤਰ੍ਹਾਂ ਦਾ ਸੈਂਡਵਿਚ, ਜਿਹਦੇ ਵਿੱਚ ਆਪਾਂ ਬ੍ਰੈਡ ਨਹੀਂ ਯੂਜ਼ ਕਰਨਾ ਹੈਗਾ। ਸੋ ਬਿਨਾਂ ਬ੍ਰੈਡ ਤੋਂ ਸੈਂਡਵਿਚ ਬਣਾਉਂਦੇ ਆ। ਸੋ ਉਹਦੇ ਲਈ ਮੈਂ ਕੀ ਲਿਆ ਆ? ਸੂਜੀ। ਸੂਜੀ ਨੂੰ ਮੈਂ ਪਹਿਲਾਂ ਹੀ ਦਹੀਂ ਦੇ ਪਾਣੀ ਪਾ ਕੇ ਰੱਖਤਾ ਸੀਗਾ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਾਵੇ। ਉਸ ਤੋਂ ਬਾਅਦ ਆਹ ਵਾਲੀਆਂ ਸਾਰੀਆਂ ਸਬਜ਼ੀਆਂ ਨੇ, ਤੁਸੀਂ ਆਪਣੀ ਚੋਇਸ ਦੀਆਂ ਕੋਈ ਵੀ ਲਾ ਸਕਦੇ ਹੋ। ਸੋ ਨੈਕਸਟ ਹੈਗੇ ਨੇ ਸਾਡੇ ਕੋਲ ਆਹ ਵਾਲੇ ਮਸਾਲੇ ਤੇ ਆਪਾਂ ਨੇ ਲਾਸਟ ਵਿੱਚ ਯੂਜ਼ ਕਰਨੀ ਆ ਇਨੋ। ਸੋ ਇਹ ਇਨੋ ਇਨੋ ਹੈਗੀ ਆ ਫਰੂਟ ਸਾਲਟ ਤੇ ਇਹ ਤੁਹਾਨੂੰ ਕਿਸੇ ਵੀ ਪੰਜਾਬੀ ਸਟੋਰ ਤੋਂ ਆਰਾਮ ਨਾਲ ਮਿਲ ਜਾਣੀ ਹੈ। ਸੈਂਡਵਿਚ ਬਣਾਉਣ ਦੇ ਲਈ ਮੈਂ ਨਾ ਸਭ ਤੋਂ ਪਹਿਲਾਂ ਆਹ ਵਾਲਾ ਦੇਸੀ ਸਟਾਈਲ ਸੈਂਡਵਿਚ ਮੇਕਰ ਲਿਆ ਆ। ਸੋ ਇਹਨੂੰ ਇਹਦੇ ਵਿੱਚ ਘਿਓ ਲਾ ਕੇ ਇਹਨੂੰ ਗਰਮ ਹੋਣ ਦੇ ਲਈ ਗੈਸ ਤੇ ਰੱਖਤਾ। ਆਪਣੀ ਸੂਜੀ ਸੀਗੀ, ਉਹਦੇ ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਲਈਆਂ ਸੀ ਉਹ ਮਿਕਸ ਕਰ ਦਾਂਗੇ। ਨਾਲ ਹੀ ਆਪਾਂ ਪਾ ਦੇਣੇ ਨੇ ਸਾਰੇ ਮਸਾਲੇ ਜਿਹੜੇ ਆਪਾਂ ਲਏ ਸੀ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਆਪਣਾ ਸੈਂਡਵਿਚ ਮੇਕਰ ਸੀ ਜਿਹੜਾ, ਉਹ ਵੀ ਗਰਮ ਹੋ ਗਿਆ। ਸੋ ਹੁਣ ਆਪਾਂ ਆਹ ਜਿਹੜਾ ਆਪਣਾ ਮਿਕਸਚਰ ਰੈਡੀ ਕੀਤਾ ਸੀ, ਉਹਨੂੰ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਆ ਚੰਗੀ ਤਰ੍ਹਾਂ। ਸੋ ਉਸ ਤੋਂ ਬਾਅਦ ਆਪਾਂ ਦੁਬਾਰਾ ਫਿਰ ਇਹਨੂੰ ਗੈਸ ਤੇ ਰੱਖ ਦੇਣਾ ਵਾ। ਇਹਨੂੰ ਪੰਜ ਮਿੰਟ ਬਾਅਦ ਨਾ ਆਪਾਂ ਫਲਿੱਪ ਕਰਕੇ ਤੇ ਇਹਨੂੰ ਓਪਨ ਕਰਕੇ ਦੇਖਾਂਗੇ ਕਿ ਕਿੰਨਾ ਕੁ ਬਣ ਗਿਆ। ਫਿਰ ਜੇ ਲੱਗਿਆ ਕਿ ਥੋੜਾ ਜਿਹਾ ਹਜੇ ਕੱਚਾ ਹੈ ਤਾਂ ਇੱਕ ਦੋ ਮਿੰਟ ਲਈ ਹੋਰ ਰੱਖ ਲਾਂਗੇ। ਮੈਂ ਨਾ ਪੰਜ ਮਿੰਟ ਬਾਅਦ, ਮਤਲਬ ਹੁਣ ਤੋਂ ਦੋ ਤਿੰਨ ਮਿੰਟ ਪਹਿਲਾਂ ਇਹਨੂੰ ਚੈੱਕ ਕਰ ਲਿਆ ਸੀ, ਉਦੋਂ ਥੋੜਾ ਜਿਹਾ ਕੱਚਾ ਲੱਗਦਾ ਸੀ। ਸੋ ਹੁਣ ਜਿਹੜਾ ਆਪਣਾ ਸੈਂਡਵਿਚ ਆ, ਬਹੁਤ ਸੋਹਣਾ ਬਣ ਗਿਆ। ਸੋ ਆਪਣਾ ਬਿਨਾਂ ਬ੍ਰੈਡ ਤੋਂ ਸੂਜੀ ਵਾਲਾ ਸੈਂਡਵਿਚ ਬਣ ਕੇ ਰੈਡੀ ਹੋ ਗਿਆ।